ਜੇ ਬਾਲਾ ਸਾਹਿਬ ਠਾਕਰੇ ਦੀ ਤੁਸੀਂ ਗੱਲ ਕਰਦੇ ਹੋ ਬਾਲਾ ਸਾਹਿਬ ਠਾਕਰੇ ਕਦੇ ਪੰਜਾਬ ਆਏ ਹੀ ਨਹੀਂ ਹੂੰ ਕਦੇ ਵੀ ਨਹੀਂ ਆਏ ਜੀ ਕਦੇ ਵੀ ਨਹੀਂ ਉਹਨਾਂ ਨੂੰ ਪਤਾ ਸੀਗਾ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਜੋ ਚੱਲ ਰਿਹਾ ਉਹ ਬਿਲਕੁਲ ਗਲਤ ਚੱਲ ਰਿਹਾ ਸਿੱਖਾਂ ਨੂੰ ਨਾ ਤਾਂ ਸਿੱਖਾਂ ਦਾ ਨਰਸੰਗਾਰ ਹੋ ਰਿਹਾ ਇੱਥੇ ਬਾਲਾ ਸਾਹਿਬ ਨੂੰ ਪਤਾ ਸੀਗਾ ਬੇ ਇੱਥੇ ਗਲਤ ਹੋ ਰਿਹਾ ਸਿੱਖਾਂ ਨਾਲੋਂ ਤਾਂ ਇਹਨਾਂ ਦੇ ਨਾਲ ਨਹੀਂ ਖੜੇ ਇੱਥੇ ਆ ਕੇ ਐਸੇ ਕਰਕੇ ਜਗਦੀਸ਼ ਤੰਗੜੀ ਜੀ ਨੇ ਫਿਰ ਅਲੱਗ ਸ਼ਿਵ ਸੈਨਾ ਬਣਾਈ ਸੀ ਬਾਲਾ ਸਾਹਿਬ ਠਾਕਰੇ ਕਦੇ ਵੀ ਨਹੀਂ ਆਏ ਪੰਜਾਬ ਹਮ ਸਨਮਾਨ ਕਰਦੇ ਸੀ ਸਿੱਖਾਂ ਦਾ ਬਹੁਤ ਸਨਮਾਨ ਕਰਦੇ ਹੁੰਦੇ ਸੀ ਐਸੀ ਗੱਲ ਨੇ ਮੈਂ ਮਿਲਿਆ ਜਿਵੇਂ ਮੈਂ ਦੇਖਿਆ ਹੁੰਦਾ ਹਾਂ ਅਸੀਂ ਗੱਲਾਂ ਕੀਤੀਆਂ ਉਹਨਾਂ ਨਾਲ ਹਮ ਬਾਲ ਠਾਕਰੇ ਤਾਂ ਹੀ ਉਹਨਾਂ ਨੇ ਕਦੇ ਤੇ ਇਹਨਾਂ ਦੇ ਇੱਥੇ ਇੱਥੇ ਦੇ ਹਿੰਦੂਵਾਦੀਆਂ ਨੂੰ ਕਦੇ ਉਹਨਾਂ ਨੇ ਸਪੋਰਟ ਕੀ ਦਿੱਤੀ ਉਹ ਜਾਣਦੇ ਸੀ ਕਿ ਇਹ ਹਿੰਦੂ ਔਰ ਸਿੱਖ ਜਿਹੜੇ ਆ ਇਹ ਜਿੰਨਾ ਇਹਨਾਂ ਦੇ ਵਿੱਚ ਆਪਸ ਵਿੱਚ ਬਹੁਤ ਜ਼ਿਆਦਾ ਪ੍ਰੇਮ ਪਿਆਰ ਰਹੇਗਾ ਉਹਦੇ ਨਾਲ ਪੂਰੇ ਪੂਰੇ ਮੁਲਕ ਦੀ ਡਿਵੈਲਪਮੈਂਟ ਉਹਦੇ ਨਾਲ ਵਧੇਗੀ ਪਰ ਸੰਤਾਂ ਨੂੰ ਤਾਂ ਚੈਲੰਜ ਉਹਨਾਂ ਨੇ ਕੀਤਾ ਸੀ। ਹਾਂ ਕੀਤਾ। ਸੰਤਾਂ ਦੀ ਤਸਵੀਰ ਤਾਂ ਤੁਸੀਂ ਆਪਣੇ ਘਰੇ ਵੀ ਰੱਖੀ ਹੋਈ ਹੈ। ਹਾਂ ਹਾਂ ਹਾਂਜੀ ਹੈਗੀ ਹੈ ਜੀ। ਨਹੀਂ ਸੰਤਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਸੀ ਪਰ ਉਹ ਨਹੀਂ ਆਏ ਸਾਹਮਣੇ ਫਿਰ। ਸਾਹਮਣੇ ਵੀ ਤਾਂ ਨਹੀਂ ਆਏ ਜੀ ਫਿਰ। ਫਿਰ ਉਹਨਾਂ ਨੇ ਕਿਹਾ ਠੀਕ ਹੈ ਜੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਭਈਆ ਮਰਦ ਦਲੇਰ ਹੈਗੇ ਆ ਸੰਤ ਹੈਗੇ ਆ ਤੇ ਉਹ ਨਹੀਂ ਬਾਹਰ ਆਏ ਉਸ ਟਾਈਮ ਨਿਕਲ ਆਪਣੇ ਘਰ ਆਰਾਮ ਨਾਲ ਬੈ ਗਏ ਉਹ। ਹੂੰ। ਇਹ ਵੀ ਇੱਕ ਇੱਜ਼ਤ ਦਾ ਮੈਂ ਤਾਂ ਇਹਨੂੰ ਇੱਜ਼ਤ ਕਰਨਾ ਹੀ ਮੰਨਦਾ ਹਾਂ ਜੀ। ਕੋਈ ਕੁਝ ਵੀ ਕਹਿੰਦਾ ਰਵੇ। ਉਹਨਾਂ ਨੇ ਸੰਤਾਂ ਦੀ ਇੱਜ਼ਤ ਕੀਤੀ ਹੈ। ਕਿ ਮਾ ਰਾਸ਼ਟਰ ਦੇ ਵਿੱਚ ਬਾਲ ਠਾਕਰੇ ਤੋਂ ਵੱਡਾ ਬਾਲਾ ਸਾਹਿਬ ਠਾਕਰੇ ਤੋਂ ਵੱਡਾ ਕਿਹੜਾ ਲੀਡਰ ਹੋਇਆ ਰਿਹਾ ਹਿੰਦੂਆਂ ਦਾ ਜਿਨ੍ਹਾਂ ਨੇ ਅਮਰਨਾਥ ਯਾਤਰਾ ਤੱਕ ਖਲਵਾਈ ਹੈ ਅੱਜ ਉਹਨਾਂ ਦੇ ਸਿਧਾਂਤ ਉਹਨਾਂ ਦੀਆਂ ਗੱਲਾਂ ਤੁਸੀਂ ਇੱਥੋਂ ਦੀ ਸ਼ਿਵ ਸੰਗਮਾਂ ਵਿੱਚ ਦਿਖਾਓ ਜਰਾ ਥੋੜਾ ਜਿਹਾ ਕਿਸੇ ਨੂੰ ਪੁੱਛੋ ਹਿੰਦੂਇਜ਼ਮ ਦੇ ਮੇਨ ਇਸ਼ੂਸ ਕੀ ਆ ਨੇ ਹਿੰਦੂਧਰਮ ਦੇ ਮੇਨ ਚੁਣੌਤੀਆਂ ਕੀ ਆ ਹੈ ਕਿਆ ਪ੍ਰੋਬਲਮਸ ਹੈਗੀਆਂ ਕਦੇ ਇਹਨਾਂ ਨੂੰ ਤੁਸੀਂ ਡਿਸਕਸ ਕਰਦੇ ਹੋਏ ਨੇ ਸੁਣਾ ਹੋਏਗਾ ਜੀ ਅੱਜ ਤੱਕ ਹੂੰ ਇਹਨਾਂ ਨੂੰ ਬਸ ਇਹ ਪਤਾ ਕਿ ਫਲਾਣੇ ਤੇ ਪਰਚਾ ਕਰਨਾ ਹੈ ਫਲਾਣੇ ਨੂੰ ਦਬਲੋ ਫਲਾਣੇ ਨੂੰ ਮਾਫੀ ਦੇਣੀ ਹੈ ਨਹੀਂ ਦੇਣੀ ਹੈ ਫਲਾਣਾ ਕਰਨਾ ਇੱਥੇ ਤੱਕ ਸੀਮਿਤ ਹੈ ਜੀ ਨਹੀਂ ਅੱਜ ਲਿਵਨ ਰਿਲੇਸ਼ਨ ਅੱਜ ਪੂਰੀ ਸੋਸਾਇਟੀ ਦੇ ਉੱਤੇ ਹਿੰਦੂ ਇੱਥੇ ਬਾਈ ਬਹੁ ਸੰਖਿਆ ਹੈ ਇੰਡੀਆ ਦੇ ਵਿੱਚ ਹਮ ਹੈ ਨਾ ਜੀ 80 80 85% ਜਿਹੜੀ ਪੋਪੂਲੇਸ਼ਨ ਹੈ ਉਹ ਹਿੰਦੂਆਂ ਦੀ ਹੈ ਕੀ ਹਿੰਦੂਆਂ ਨੂੰ ਹੀ ਸਭ ਤੋਂ ਜ਼ਿਆਦਾ ਨਹੀਂ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਕਿ ਲਿਵਨ ਰਿਲੇਸ਼ਨ ਹੈ ਆਫਟਰ ਮੈਟਰੀਅਲ ਰਿਲੇਸ਼ਨ ਹੈ ਕਿ ਵਿਆਹ ਤੋਂ ਬਾਅਦ ਕੋਈ ਵੀ ਆਦਮੀ ਕਿਸੇ ਵੀ ਜਨਾਨੀ ਨਾਲ ਕੁਝ ਵੀ ਕਰਦਾ ਫਿਰਦਾ ਰਹੇ ਕੋਈ ਪ੍ਰੋਬਲਮ ਨਹੀਂ ਹੈ ਸਮਾਜ ਟੁੱਟ ਰਿਹਾ ਹੈ ਜੀ ਹੂੰ ਲੇਕਿਨ ਬਿਲਕੁਲ ਪਿੰਡ ਡ੍ਰੌਪ ਸਾਇਲੈਂਸ ਹੈ ਤਰਿਆ ਨਾ ਖੁੱਲ ਕੇ ਬੋਲਦੇ ਹੋ ਤੁਹਾਡਾ ਵਿਰੋਧ ਨਹੀਂ ਹੁੰਦਾ ਹਾਂ ਜੀ ਹੁੰਦਾ ਹੈ ਜੀ ਬਾਈਕਾਟ ਹੋਇਆ ਮੇਰਾ ਹੋ ਗਿਆ ਉਹਨੂੰ ਕਹਿਆ ਉਹਨੂੰ ਸਰੀਰ ਰਹਿ ਗਿਆ ਜੀ ਮਾਰਨੀ ਹੈ ਕਿਸ ਨੇ ਗੋਲੀ ਮਾਰ ਚੋ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ ਹੂੰ ਉਹਨੂੰ ਸਿਰਫ ਬੋਡੀ ਬਚੀ ਹੈ ਬਾਕੀ ਤਾਂ ਕਰ ਹੀ ਲਿਆ ਨਾ ਜੀ ਸਾਰਾ ਬਾਕੀ ਤੇ ਜੋ ਇਹਨਾਂ ਨੇ ਕਰਨਾ ਸੀ ਕਰ ਲਿਆ ਸੰਤਾਂ ਦੀ ਫੋਟੋ ਤੋਂ ਬਾਅਦ ਮੇਰਾ ਸੋਸ਼ਲ ਬਾਈਕਾਟ ਹੋਇਆ ਇੱਥੇ ਹੀ ਖੜ ਕੇ ਝੂਠ ਬੋਲ ਕੇ ਇੱਥੇ ਜਾ ਕੇ ਵੀਡੀਓ ਬਣਾਇਆ ਗਿਆ ਕਿ ਫੋਟੋ ਤੇ ਇਸ ਮੰਦਿਰ 'ਚ ਲੱਗੀ ਹੋਈ ਹੈ ਜਦ ਕਿ ਮੰਦਿਰ ਉਸ ਟਾਈਮ ਪੇਂਟ ਵੀ ਨਹੀਂ ਹੋਇਆ ਸੀਗਾ ਮੇਰੇ ਕੋਲ ਆਥੈਂਟਿਕ ਸਬੂਤ ਹੈ ਇਸ ਗੱਲ ਦੇ ਵੀ ਫੋਟੋ ਇੱਥੇ ਨਹੀਂ ਲੱਗੀ ਹੋਈ ਸੀਗੀ ਔਰ ਸਬੂਤ ਇਸ ਗੱਲ ਦੇ ਵੀ ਹੈ ਕਿ ਫੋਟੋ ਮੇਰੇ ਘਰੇ ਲੱਗੀ ਹੋਈ ਸੀਗੀ ਦੋਵਾਂ ਦੇ ਸਬੂਤ ਹੈ ਤਸਵੀਰ ਲਾਉਣ ਦਾ ਕਾਰਨ ਮੇਰੇ ਦਿਲ ਦੇ ਨਜ਼ਦੀਕ ਹੈ ਜੀ ਸੰਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਮੇਰੇ ਦਿਲ ਦੇ ਨਜ਼ਦੀਕ ਹੈ ਜੀ ਇੱਕ ਇਹੋ ਜੀ شخصیت ਜਿੰਨੇ ਸਾਰਾ ਕੁਝ ਆਪਣੇ ਧਰਮ ਲਈ ਵਾਰਤਾ ਉਸ ਤੋਂ ਵੱਡਾ ਵਿਯੋਧਾ ਇਸ ਵੀਵੀ ਸਦੀ ਦਾ ਨਹੀਂ ਹੈ ਜੀ ਕੋਈ ਮੇਰੇ ਗੁਰੂ ਜੀ ਕਹਿੰਦੇ ਹੁੰਦੇ ਆ ਬਹੁਤ ਵਾਰੀ ਕਿਹਾ ਜੀ ਉਹਨਾਂ ਨੇ ਵੀ ਹਰ ਮੰਦਰ ਦੇ ਵਿੱਚ ਇੱਕ ਪਿੰਡਰਾ ਵਾਲੇ ਜਰਨੈਲ ਸੁਭੇਕ ਸਿੰਘ ਔਰ ਲਿੱਟੇ ਦੇ ਜਿਹੜੇ ਚੀਫ ਸੀਗੇ ਬਿਓ ਹੋਣੇ ਚਾਹੀਦੇ ਆ ਹਰਮੰਦੀਰ ਦੇ ਅੰਦਰ ਕਈ ਵਾਰੀ ਕਿਹਾ ਉਹਨਾਂ ਨੇ ਆਪਣੇ ਇੰਟਰਵਿਊ ਚ ਖੁੱਲਕੇ ਕਿਹਾ ਜੀ ਉਹਨਾਂ ਨੇ ਤੇ ਮੇਰੇ ਮਨ ਚ ਸਨਮਾਨ ਹੈ ਸੰਤਾਂ ਲਈ ਪਰ ਆਖਰੀ ਸਾਹ ਤੱਕ ਰਹੇਗਾ ਕਰਨ ਕਿਉਂ ਹੋਣੇ ਚਾਹੀਦੇ ਕਿਨੂੰ ਐਡਲ ਬਣਾਈਏ ਫਿਰ ਸਵਰਕਰ ਜੀ ਨੂੰ ਬਣਾ ਲੀਏ ਜਿਨ੍ਹਾਂ ਨੇ ਸਜ਼ਾ ਹੁੰਦੀ 6 ਮਹੀਨੇ ਬਾਅਦ ਹੀ ਪਹਿਲਾਂ ਮਾਫੀਨਾਮਾ ਲਿਖ ਕੇ ਦਿੱਤਾ ਸੀਗਾ ਬਣਿਆ ਦੇ ਆਈਡੀਆ ਲਾ ਪਿੱਛੇ ਫਿਲਮ ਵੀ ਬਣੀ ਆ ਉਹਨਾਂ ਨੇ ਕੋਈ ਨਾ ਕਿਹਾ ਹੋ ਗਿਆ ਜੀ ਫਿਰ ਛੁੱਟ ਥੋੜੀ ਬੋਲਣੇ ਅਜੇ ਸੀ ਮਾਫੀਨਾਮੇ ਲਿਖ ਕੇ ਦਿੱਤੇ ਉਹਨਾਂ ਨੇ ਅੰਗਰੇਜ਼ਾਂ ਨੂੰ ਅੰਗਰੇਜ਼ਾਂ ਤੋਂ 60 ਰੁਪਏ ਮਹੀਨਾ ਪੈਨਸ਼ਨ ਮਿਲੀ ਆ ਉਹਨਾਂ ਨੂੰ ਕੋਈ ਕਹਿ ਦਵੇ ਆ ਗਿਆ ਵੀ ਇਹ ਫੈਕਟ ਗਲਤ ਹੈ ਮੇਰਾ ਜੋ ਮੈਂ ਕਹਿ ਰਿਹਾ ਜੀ ਇਹਦੇ ਚ ਕਿਹਾ ਜੀ 6 ਮਹੀਨੇ ਬਾਅਦ ਪਹਿਲਾਂ ਮਾਫੀਨਾਮਾ ਲਿਖਿਆ ਇਹਨਾਂ ਨੇ ਸਬਰ ਕਰਨ ਤੇ ਸਬਰ ਕਰਨ ਨੂੰ ਮਨ ਲਿਆ 60 ਰੁਪਏ ਮਹੀਨਾ ਉਹਨਾਂ ਤੋਂ ਪੈਨਸ਼ਨ ਲੈਂਦੇ ਰਹੇ ਆ ਸਬਰ ਕਰ ਸਬਰ ਕਰਨੇ ਈਵਨ ਹਿੰਦ ਆਜ਼ਾਦ ਹਿੰਦ ਫੌਜ ਚ ਜਦ ਭਰਤੀ ਸੁਭਾਸ਼ ਚੰਦਰ ਬੋਸ ਨੇ ਲਾਈ ਹੈ ਸਵਰਕਰ ਨੇ ਪੰਜ ਜਨਿਆਂ ਦੇ ਵਿੱਚ ਵੀ ਇਹਦਾ ਵਰਨਨ ਹੈ ਪੰਜ ਜਨਨਾ ਅਖਬਾਰ ਉਸ ਟਾਈਮ ਚੱਲਦੇ ਹੁੰਦੇ ਸੀ ਸੰਗ ਵਾਲਾ ਦੀ ਸਵਰਕਰ ਨੇ ਉਸ ਟਾਈਮ ਜਗਾ ਜਗਾ ਘੁੰਮ ਕੇ ਇੱਕ ਇੱਕ ਰੈਲੀਆਂ ਕਰਕੇ ਇਹ ਗੱਲ ਕਹੀ ਆ ਕਿ ਤੁਸੀਂ ਆਜ਼ਾਦ ਹਿੰਦ ਫੌਜ ਚ ਸ਼ਾਮਿਲ ਨਾ ਹੋ ਕੇ ਬ੍ਰਿਟਿਸ਼ ਫੌਜ ਦੇ ਵਿੱਚ ਸ਼ਾਮਿਲ ਹੋ ਹਿੰਦੂਆਂ ਨੂੰ ਅਪੀਲ ਕੀਤੀ ਹੈ ਔਰ ਇੱਕ ਵਾਰੀ ਨਹੀਂ ਕੀਤੀ ਕਈ ਵਾਰੀ ਕੀਤੀ ਹੈ ਸੁਭਾਸ਼ ਚੰਦਰ ਬੋਸ ਦੇ ਖਿਲਾਫ ਖੜੇ ਹੋਏ ਸਨ ਖਿਲਾਫ ਪੰਜ ਜੰਨਿਆਂ ਦਾ ਕਾਰਟੂਨ ਛਪਿਆ ਜਿਹਦੇ ਜਿਹਦੇ ਸਵਰਕਰ ਤੇ ਹੱਥ ਚ ਇੱਕ ਤੀਰ ਕਮਾਨ ਹੈ ਗਾਂਧੀ ਖੜੇ ਹੈ ਗਾਂਧੀ ਖੜੇ ਹੈ ਮੌਨ ਦਾਸ ਕਰਮਚੰਦ ਗਾਂਧੀ ਉਹਨਾਂ ਦੇ 10 ਸਿਰ ਹੈ ਰਾਵਣ ਦੀ ਤਰ੍ਹਾਂ ਔਰ ਇੱਕ 10 ਇੱਕ ਸਿਰ ਉਹਦੇ ਚ ਸੁਹਾਸਚੰਦਰ ਬੋਸ ਦਾ ਹੈ ਔਰ ਸਵਰਕਰ ਨੇ ਤੀਰ ਚੜਾਇਆ ਹੋਇਆ ਪੰਜ ਜੰਨਿਆਂ ਦਾ ਬਹੁਤ ਫੇਮਸ ਕਾਰਟੂਨ ਹੈ ਲਵ ਲਓ ਉਹਨਾਂ ਨੂੰ ਆਈਡਲ ਮੰਨ ਲੀਏ ਜੀ ਜਿਹੜੇ ਮੁਲਕ ਗੁਲਾਮ ਕਰਨ ਵਾਲਿਆਂ ਨਾਲ ਖੜੇ ਹੈ ਹਮੇਸ਼ਾ ਇਨੂੰ ਆਇਡਲ ਬਣਨੀਆ ਫਿਰ ਹੋਰ ਕੋਈ ਦਿਖਾਓ ਮੈਨੂੰ ਦੋ ਕੋਈ ਆਇਡਲ ਜਿਹੜਾ ਸੰਤਾਂ ਦੀ ਬਰਾਬਰੀ ਕਰਦਾ ਹੋਵੇ ਧਰਮ ਵਾਸਤੇ ਮਰਨ ਦਾ ਜਿਹਦੇ ਅੰਦਰ ਹੌਸਲਾ ਹੋਵੇ ਅਸੀਂ ਇੱਕ ਐਕਸੈਪਟ ਕਰਨ ਨੂੰ ਤਿਆਰ ਆਂ ਪੜਿਆ ਹੋਣਾ ਤੁਸੀਂ ਤਾਂ ਹੀ ਆਇਡਲ ਮੰਗੇ ਮੰਨੇ ਹਾਂ ਮੈਂ ਬਹੁਤ ਮੈਂ ਜਦ ਤੁਸੀਂ ਤਾਂ ਦੇਖਿਆ ਹੀ ਹੋਣਾ ਹਾਂਜੀ ਤੁਸੀਂ ਤਾਂ ਦੇਖਿਆ ਹੀ ਹੋਣਾ ਨਹੀਂ ਯਾਰ ਚਲੋ ਕਦੇ ਫੇਰ ਗੱਲ ਕਰਾਂਗੇ ਤੇ ਮੇਰਾ ਕਹਿੰਦਾ ਪੋਆ ਵੀ ਜਦ ਮੈਂ ਜਦ ਇਹ ਇੱਥੋਂ ਦੀ ਸ਼ੁਰੂਆਤ ਕਿੱਥੋਂ ਹੋਈ ਹੈ ਸੰਤ ਜਰਨੈਲ ਸਿੰਘ ਕਾਲਸਾ ਪਿੰਡਾ ਵਾਲਾ ਦਾ ਸਨਮਾਨਤਮੈ ਸ਼ੁਰੂ ਤੋਂ ਕਰਦੇ ਰਹੇ ਹਾਂ ਜੀ ਐਸੀ ਗੱਲ ਨਹੀਂ ਹੈ ਲੇਕਿਨ ਇਹ ਤੇ ਜੋ ਮੋੜ ਇੱਕ ਤਾਂ ਆਇਆ ਅੰਬਾਲਾ ਦਾ ਇੱਕ ਹਿੰਦੂਵਾਦੀ ਹੈ। ਆਪਕੇ ਲਵਕੋਲ ਵੀ ਆ ਜੀ ਉਹ ਹੈ ਤੇ ਅਦਾ ਹੀ ਦਿਮਾਗ ਹੈ। ਤੇ ਉਹ ਉਹਨੇ ਚੈਲੰਜ ਕਰਤਾ ਵੀ ਅਸੀਂ ਗੁਰਦੁਆ ਅਸੀਂ ਪੰਜਾਬ ਦੇ ਸਾਰੇ ਗੁਰਦੁਆਰਾਂ ਦੇ ਵਿੱਚੋਂ ਜਿਹੜਾ ਹੈ ਨਾ ਹਰਿਆਣਾ ਦੇ ਸਾਰੇ ਗੁਰਦੁਆਰਾਂ ਦੇ ਵਿੱਚੋਂ ਵੀ ਅਸੀਂ ਸੰਤ ਜੀ ਦੀ ਫੋਟੋ ਉਤਰਵਾਵਾਂਗੇ। ਮੈਨੂੰ ਫੀਲ ਹੋਇਆ। ਮੈਂ ਬਾਜ਼ਾਰ ਗਏ ਸੰਤਾਂ ਦਾ ਬਹੁਤ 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 ਸੋਹਣਾ ਪੋਸਟਰ ਉਹ ਵਾਕਈ ਬਹੁਤ ਸ਼ਾਨਦਾਰ ਪੇਂਟਿੰਗ ਹੈ ਉਹ ਮੈਂ ਲੈ ਤਾ ਮੈਂ ਆਪਣੇ ਘਰ ਲਾ ਲਿਆ ਉਹ ਫੋਟੋ ਜਿਹੜੀ ਸੀਗੀ ਉਹ ਉਹਦੇ ਚ ਵੀ ਕੁਝ ਨਹੀਂ ਸੀਗਾ ਬੇਤਵੀ ਵਾਲਾ ਮਾਮਲਾ ਉਹਦੇ ਜਿਵੇਂ ਕੱਖ ਨਹੀਂ ਸੀਗਾ ਉਹ ਕਦੇ ਫਿਰ ਤੁਹਾਨੂੰ ਇੱਕ ਅਲੱਗ ਤੋਂ ਦੱਸੂਗਾ ਵੀ ਉਹਦੇ ਚ ਕਿਆ-ਕਿਆ ਚੀਜ਼ਾਂ ਸੀਗੀਆਂ ਇਹ ਚੀਜ਼ ਮੇਰੇ ਨਾਲ ਹੋਈ ਹੈ ਮੈਨੂੰ ਤਾਂ ਪਤਾ ਹੈ ਜੀ ਉਹ ਫੋਟੋ ਜਿਹੜੀ ਸੀਗੀ ਉਹ ਮੈਂ ਇੱਕ ਬਿਲਕੁਲ ਨਿਆਣ ਮੱਤ ਚ ਕਹਿ ਲਓ ਵੀ ਚਲੋ ਮੈਂ ਉਹਦੇ ਚ ਕੈਪਸ਼ਨ ਪਾਈ ਵੀ ਸ਼ਿਵਜੀ ਮਹਾਰਾਜ ਕੇ ਘਰ ਮੈਂ ਬੁੱਧ ਔਰ ਸਿੱਖ ਜਰਨਲ بس ਇਹਨਾਂ ਉਹਦਾ ਟਾਈਟਲ ਸੀਗਾ ਉਹ ਮੈਂ ਫੋਟੋ ਖਾਤੀ ਉਸ ਤੋਂ ਬਾਅਦ ਫਿਰ ਜੋਤ ਜਾਨ ਦਾ ਮੇਰੇ ਖਿਲਾਫ ਇਹਨਾਂ ਨੇ ਸਟਾਰਟ ਕੀਤਾ ਜੀ ਫਿਰ ਬਾਈਕਾਟ ਕਰਨਾ ਸ਼ੁਰੂ ਕੀਤਾ ਜੀ ਮੇਰਾ ਫਿਰ ਮੈਂ ਪੜਨਾ ਸ਼ੁਰੂ ਕੀਤਾ ਸੰਥਾਨ ਨੂੰ ਮਗਰ ਇਹ ਨਹੀਂ ਤਾਂ ਕੋਈ ਗੱਲ ਨਹੀਂ ਸੀਗੀ ਫਿਰ ਮੈਂ ਪੜਿਆ ਜੀ ਅਲੱਗ ਅਲੱਗ ਕਿਤਾਬਾਂ ਪੜੀਆਂ ਜੀ Google ਤੇ ਬਹੁਤ ਸਰਚ ਕਰਾਇਆ ਸੁਭਰਮਨੰ ਸੁਮੀ ਜੀ ਦੇ ਮੈਂ ਇੰਟਰਵਿਊ ਫਿਰ ਬਹੁਤ ਸੁਨੇ ਹੈ ਕਈ ਕਈ ਵਾਰ ਸੁਨੇ ਹੈ ਫਿਰ ਉਹ ਪੂਰਾ ਜਿਹੜਾ ਉਸ ਸਾਰਾ ਸੀਗਾ ਉਹ ਲੱਭ ਲੁੱਭ ਕੇ ਸਾਰਾ ਇਤਿਹਾਸ ਪੜਿਆ ਜੀ ਫਿਰ ਮੈਂ ਇਹਨਾਂ ਦਾ फेर ਮੇਰੇ ਅੱਖਾਂ ਕੋਲੇ ਮੈਂ ਯਾਰ ਇਹ ਤਾਂ ਵਾਕਈ ਯਾਰ ਇੱਕ ਪਰਮਾਤਮਾ ਦਾ ਹੀ ਨੂਰ ਸੀ ਤੇ ਪਰਮਾਤਮਾ ਦਾ ਹੀ ਨੂਰ ਹੈ ਵਾਜੇ ਆਪਾਂ ਸਾਰੇ ਪਰਮਾਤਮਾ ਦੇ ਅੰਸ਼ ਹੈ ਹੂੰ ਇਹ ਤਾਂ ਪਰਮਾਤਮਾ ਦਾ ਹੀ ਨੂਰ ਹੈ ਮੇ ਰੱਬੀ ਰੂਹ ਹੈ ਇੱਕ ਸੰਤ ਹੈ ਜਿਹੜਾ ਜਿਹੜੇ ਬਿਨਾਂ ਲਾਕ ਲਪੇਟ ਦੋਂ ਧੀਆਂ ਦੀ ਇੱਜ਼ਤ ਦੇ ਰੱਖੇ ਹਿੰਦੂ ਕੁੜੀ ਭਾਵੇਂ ਹਿੰਦੂ ਦੀ ਹੋਵੇ ਭਾਵੇਂ ਸਿੱਖ ਦੀ ਹਾਂ ਸਿੱਖ ਦੀ ਕੋਈ ਉਹਦੇ ਨਾਲ ਬਤਮੀਜ਼ੀ ਕਰਦਾ ਉਹਨੂੰ ਸੋਧ ਕੇ ਮੇਰੇ ਕੋਲ ਆ ਉਹ ਮੈਂ ਦੇਖੂਗਾ ਇਹ ਗੱਲ ਤੇ ਸੰਤ ਹੀ ਕਹਿ ਸਕਦੇ ਆ ਜੀ ਹੋਰ ਕੋਈ ਨਹੀਂ ਕਹਿ ਸਕਦਾ ਹੂੰ ਤਾਂ ਕਿ ਮੈਂ ਹਰ ਸਵਾਲ ਦਾ ਜਵਾਬ ਦਵਾਂਗਾ ਸੰਜਰਨਲ ਸਿੰਘ ਜੀ ਖਾਲਸਾ ਤੇ ਜੋ ਵੀ આરોਪ ਲਾਏ ਜਾਂਦੇ ਆ ਜੋ ਵੀ ਚੀਜ਼ਾਂ ਹੈਗੀਆਂ ਮੈਂ ਕਦੇ ਆਰਾਮ ਨਾਲ ਇਹਨਾਂ ਦਾ ਜਵਾਬ ਜ਼ਰੂਰ ਦਊਂਗਾ ਜੀ ਅਗਲੇ ਇੰਟਰਵਿਊ ਤੇ ਕਰਾਂਗੇ ਮੈਂ ਤੱਥਾਤਮਕ ਰੂਪ ਤੋਂ ਜਵਾਬ ਦਊਂਗਾ ਜੀ ਹੂੰ ਕਿਉਂ ਕੋਈ ਗੱਲ ਅਗਰ ਉਹਨਾਂ ਨੇ ਕਹੀ ਹੈ ਤਾਂ ਕਿਉਂ ਕਹੀ ਫਿਰ ਉਹਦਾ ਪਿਛੋਕ ਉਹਦਾ ਪਿਛਲੇ ਸਾਰੇ ਰੀਜ਼ਨ ਦੱਸ ਕੇ ਫਿਰ ਦੱਸਾਂ ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸੰਤ ਜੀ ਜਿਹੜੇ ਆ ਉਹ ਹਰਮੰਦਰ ਸਾਹਿਬ ਤੋਂ ਅਕਾਲ ਤਖਤ ਤੋਂ ਬਾਹਰ ਆ ਜਾਂਦੇ ਤਾਂ ਆਰਮੀ ਅਟੈਕ ਹੀ ਨਾ ਕਰਦੀ ਜਨਰਲ ਸਿਨਾ ਦਾ ਕਹਿਣਾ ਹੈ ਜੀ ਉਹ 1982 ਸੰ ਜਨਰਲ ਸਿੰਘ ਖਾਲਸਾ ਅਕਾਲ ਤਖਤ ਕਹ ਲਓ ਜਾਂ ਪੈਰਾਮਿਸਿਵ ਕਹ ਲਓ ਦਰਬਾਰ ਸਾਹਿਬ ਦਾ ਇਹਦੇ ਚ ਆਏ ਆ 84 ਦੇ ਵਿੱਚ ਜਨੂਰੀ ਦੇ ਆਸ-ਪਾਸ ਹਾਂਜੀ ਬਿਲਕੁਲ ਸਹੀ ਆਮ ਰਾਈਟ ਨਾ ਹੂੰ 1982 ਚ ਤੇ ਚੱਕਰਾਤਾ ਔਰ ਸਰਸਾਵਾ ਹਮ ਜਮਨਾਨਗਰ ਤੋਂ ਥੋੜਾ ਅੱਗੇ ਸਿੱਧਾ ਜੇਹਸਾਨਪੁਰ ਵੱਲ ਤੇ ਚ ਸਰਸਾਵਾ ਆਂਦਾ ਸਰਸਾਵਾ ਔਰ ਚੱਕਰਾਤਾ ਦੇ ਵਿੱਚ ਫਿਰ ਪ੍ਰੈਕਟਿਸ ਕਿਉ ਕੀਤੀ ਹੈ ਜੀ ਮਾਡਲ ਬਣਾ ਕੇ ਹਾਂ ਮਾਡਲ ਬਣਾ ਕੇ ਕਿਉਂ ਫਿਰ ਪ੍ਰੈਕਟਿਸ ਕੀਤੀ ਗਈ ਹੈ ਸਵਾਲ ਬਹੁਤ ਹੈ ਜੀ ਹਮ ਸਰੈਂਡਰ ਉਹੀ ਇਹ ਗੱਲ ਕਹਿ ਸਕਦੇ ਆ ਜਿਨ੍ਹਾਂ ਦੇ ਆਈਡਲ ਸਵਰ ਕਰਾਂ ਹੋਰ ਨੇ ਕੋਈ ਆਦਮੀ ਕਹਿ ਸਕਦਾ ਜਿਸ ਗੱਲ ਨੂੰ ਬਿਸਰੈਂਡਰ ਕਰ ਦਿੰਦਾ ਹੈ। ਆਤਾਰਮ ਦੇ ਅੱਗੇ ਸਰੈਂਡਰ ਕਰਨ ਦਾ ਮਤਲਬ ਕੀ ਹੁੰਦਾ ਹੈ ਜੀ? ਜ਼ਮੀਰ ਗਿਰਵੀ ਰੱਖ ਕੇ ਵੇਚਣਾ, ਆਪਣਾ ਜ਼ਮੀਰ ਹੀ ਵੇਚ ਦੇਣਾ। ਨਹੀਂ ਸੀ ਸੰਤਾਨ ਨੂੰ ਐਕਸੈਪਟੇਬਲ ਨਹੀਂ ਸੀਗਾ। ਉਹਨਾਂ ਨੇ ਸ਼ਹਾਦਤ ਦਿੱਤੀ ਹੈ ਜੀ ਆਪਣੇ। ਹੂੰ। ਤੇ ਉਹ ਲੋਕ ਉਹਨਾਂ ਨੂੰ ਗਲਤ ਕਹਿ ਰਹੇ ਨੇ ਜਿਹੜੇ ਕੰਚਨ ਕੁਮਾਰੀ ਨੂੰ ਸ਼ਹੀਦ ਮੰਨਦੇ ਆ। ਵੈਸੇ ਇਸ ਗੱਲ ਤੋਂ ਮੈਨੂੰ ਜੀਵ ਵੀ ਲੱਗਿਆ ਸੀ ਕਿਸੇ ਬੰਦੇ ਨੇ ਇੰਟਰਵਿਊ ਕੀਤੀ ਸ਼ਾਇਦ ਉਹ ਸਾਡੀ ਗੱਲਬਾਤ ਵੀ ਦੇਖੇਗਾ ਵੀ ਉਹ ਸ਼ਹੀਦ ਹੈ ਅਪਸੈਟ ਹੈ ਜੀ ਮੈਂਟਲੀ ਅਪਸੈਟ ਲੋਕ ਹੈ ਜਿਹੜੇ ਅੱਜ ਹਿੰਦੂ ਦੀ ਲੀਡਰ ਬਣੇ ਬੈਠੇ ਹੈ ਉਹ ਦੱਸੋ ਕੰਚਨ ਕੁਮਾਰੀ ਹੁਣ ਕੰਚਨ ਕੁਮਾਰੀ ਭੈਣ ਹੈ ਔਰ ਪਾਇਲ ਦੁਸ਼ਮਣ ਹੈ ਉਸ ਤਾਂ ਤੇ ਸਾਡੀ ਭੈਣ ਹੈ ਸਾਡੀ ਧੀ ਹੈ ਇੱਕ ਉਹ ਹੈਗਾ ਸਾਹਿਬ ਹੈਗੇ ਨੇ ਸਾਹਿਬ ਜੀ ਉਹ ਉਹ ਕਹ ਰਹੇ ਸੀ ਕਿ ਮੇਰੇ ਘਰ ਆਓ ਮੈਂ ਪ੍ਰੋਡਕਸ਼ਨ ਦਊਂਗਾ ਤੁਸੀਂ ਮੈਨੂੰ ਦੱਸੋ ਤੁਹਾਨੂੰ ਕੋਈ ਧਮਕੀ ਦਿੰਦਾ ਹੈ ਅਗਰ ਵਰਗਲ ਕੰਟੈਂਟ ਬਣਾਉਣ ਵਾਲੀਆਂ ਕੁੜੀਆਂ ਨੂੰ ਜੇ ਤੁਸੀਂ ਮੇਰੇ ਕੋਲ ਆਓ ਮੈਂ ਪ੍ਰੋਡਕਸ਼ਨ ਦਊਂਗਾ ਹਰਜੀਤ ਸਿੰਘ ਦੀ ਗੱਲ ਕਰਦੇ ਵੇਸੇ ਹਾਂਜੀ ਹਰਜੀਤ ਉਹ ਤਾਂ ਇਸ ਮਸਲੇ ਤੇ ਵੀ ਬੋਲੇ ਵੀ ਅਸੀਂ ਨਹੀਂ ਮਾਫੀ ਦੇਣੀ ਉਹਨਾਂ ਨੂੰ ਖੜਨਾ ਹੀ ਉਸ ਸਾਈਡ ਹੁੰਦਾ ਜੀ ਜਿਹੜੀ ਸਾਈਡ ਧਰਮ ਹੋਏਗਾ ਉਸ ਤੋਂ ਉਹਨਾਂ ਨੇ ਖੜਨਾ ਹੀ ਉਸੇ ਸਾਈਡ ਹੈ ਛਿਰੂ ਤਾਂ ਬਾਈ ਨੇਚਰ ਉਹ ਹੈਗੇ ਆ ਜੀ ਐਸੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਜੀ ਹਰਜੀਤ ਸਿੰਘ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਤੁਸੀਂ ਇਸ ਟਾਈਮ ਹਰਦੁਆਰ ਚੋਂ ਇੱਥੇ ਹੀ ਗਿਆਨ ਗੋਦਰੀ ਗੁਰਦੁਆਰਾ ਕਦੇ ਹੋਇਆ ਕਰਦਾ ਸੀਗਾ 1984 ਦੇ ਵਿੱਚ ਉਹ ਭੰਨ ਤੋੜ ਦਿੱਤਾ ਗਿਆ ਅੱਜ ਉੱਥੇ ਸਕਾਊਟ ਆਫਿਸ ਹੈ ਅੰਦਰੇ ਟੋਪ ਕੇ ਸ਼ਰਮ ਨਾਲ ਮਰਨ ਵਾਲੀ ਗੱਲ ਹੈ ਕਿ ਅੱਜ ਉੱਥੇ ਨਿਸ਼ਾਨ ਸਾਹਿਬ ਵੀ ਨਹੀਂ ਲਗਾ ਸਕਦੇ ਸਿੱਖ ਜਿਨ੍ਹਾਂ ਸਿੱਖਾਂ ਨੇ ਧਰਮ ਦੇ ਲਈ ਲੈਨ ਲਗਾ ਕੇ ਭਾਈ ਸਾਹਿਬ ਲਾਈਨਾਂ ਲਗਾ ਕੇ ਸਿਰ ਉਡਾਏ ਹਨ ਹੈ ਨਾ ਜੀ ਉਸ ਗੈਨ ਗੋਤੜੀ ਗੁਰਦੁਆਰਾ ਸਾਹਿਬ ਜਿੱਤੇ ਸੀਗਾ ਜਿੱਥੇ ਸੀ ਕਿ ਨਿਸ਼ਾਨ ਸਾਹਿਬ ਨੀ ਲੰਦਨਦੇ ਜੀ ਗੰਗਾ ਮਹਾਸਭਾ ਨੇ ਉਹਦਾ ਵਿਰੋਧ ਕੀਤਾ ਵੀ ਅਸੀਂ ਨਹੀਂ ਲਗਾਣ ਦਵਾਂਗੇ ਇੱਥੇ ਨਿਸ਼ਾਨ ਸਾਹਿਬ ਗੰਗਾ ਮਹਾਸਭਾ ਧਰਮ ਦੀ ਰਾਜਧਾਨੀ ਕਹੇ ਜਾਣ ਵਾਲੇ ਹਰਦੁਆਰ ਦੇ ਵਿੱਚ ਆ ਹਾਲਤ ਹੈ ਹਰਜੀਤ ਉੱਥੇ ਹੀ ਸੀਗੇ ਮੇਰੀ ਗੱਲ ਹੋਈ ਹੈ ਫੋਨ ਤੇ ਉਹਨਾਂ ਨਾਲ ਮੈਂ ਕਿਹਾ ਮੈਂ ਰਿਕਾਰਡਿੰਗ ਵੀ ਦੇ ਦੂੰਗਾ ਆਪ ਜੀ ਨੂੰ ਪਿੱਛੇ ਜੀ ਵਾਇਰਲ